ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਦੋ ਹੀਪਰਾਂ ਨੇ ਬਾਈ, ਇੱਕ ਗੱਭਣ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਾਈ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਣੇ ਨੇੜੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਧਰਮਿੰਦਰ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਗਿਆਰਾਂ ਕੁ ਮਹੀਨੇ ਦੀ ਵੱਛੀ ਹੈ, ਖੀਰੀ ਵੱਛੀ ਹੈਗੀ।
ਠੀਕ ਆ।
ਹਾਂਜੀ।
ਠੀਕ ਆ, ਕਿਹੜੇ ਟੀਕੇ ਦੀ ਆ?
ਇਹ ਡਾਕਟਰ ਪੰਜਾਹ ਜ਼ੀਰੋ ਬਾਹਠ ਦੀ ਹੈ, ਡੈਨਮਾਰਕ ਦੀ।
ਓਕੇ ਬਾਈ, ਠੀਕ ਆ।
ਵੱਛੀ ਦੀ ਜਿਹੜੀ ਫੇਸ ਦੀ ਬਿਊਟੀ ਕੁਆਲਿਟੀ, ਫੇਸ ਦੇਖੋ ਵੱਛੀ ਦਾ।
ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਬਾਦੀ ਚੰਗੀ ਆ।
ਪੂਰੀ ਫੁੱਲ ਬਰੀਡ ਆ ਗਈ ਵੱਛੀ ਜੀ।
ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ।
ਕੁਆਲਿਟੀ ਤੇ ਥੱਲੇ ਝੋਲੀ ਝਾਲੀ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ ਕਿਸੇ ਜਾਨਵਰ ਦੇ ਆਪਣੇ ਦੇ।
ਹੂੰ, ਤੋਰਾ ਤਾਰਾ ਕਮਾਲ ਦਾ, ਰਾਜੀ ਫੁੱਲ ਆ, ਕੱਦ ਵੱਡ ਚੰਗਾ, ਅਡਰ ਝੋਲੀ ਬਹੁਤ ਚੰਗੀ ਆ ਬਾਈ।
ਬਾਕੀ ਡਾਕਟਰ ਐ ਮੰਨ ਕੇ ਚੱਲ ਮਹੀਨੇ ਦੇ ਵਿੱਚ ਵਿੱਚ ਵੱਛੀ ਨੇ ਟੀਕਾ ਲੈ ਜਾਣਾਗਾ ਤੇ ਥਣ ਥੱਲੇ ਚਾਰ ਹੀ ਆ ਲੈ।
ਹੂੰ, ਝੋਲੀ ਬੜੀ ਕਮਾਲ ਆ, ਕਿਆ ਬਾਤ ਆ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ।
ਬਾਕੀ ਰੰਗ ਰੁੰਗ ਚਮਕ ਚਮਕ ਜਾਨ ਜਿੰਦ ਸੰਭੀ ਪਲੀ ਵੀ ਬਹੁਤ ਆ ਵੱਛੀ।
ਹੂੰ, ਸਹੀ ਗੱਲ ਆ ਬਾਈ ਹਨਾ, ਫੇਸ ਬੜਾ ਪਿਆਰਾ ਯਾਰ ਵੱਛੀ ਦਾ ਹਨਾ।
ਮੁੱਲ ਮੈਂ ਕਿਹਾ ਡਾਕਟਰ ਕੁਆਲਿਟੀ ਪੂਰੀ ਚੰਗੀ ਆ ਵੱਛੀ ਦੀ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜੀ?
ਮੁੱਲ ਚਾਹੇ ਡਾਕਟਰ ਤੀਹ ਹਜ਼ਾਰ ਰੁਪਏ ਕਰਾ ਲਓ ਤੇ ਆਪਾਂ ਵੱਛੀਆਂ ਜਸ ਨੂੰ ਸਤਾਈ ਹਜ਼ਾਰ ਰੁਪਏ ਦੀ ਦੇ ਦਾਂਗੇ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਤੀਹ ਹਜ਼ਾਰ ਕਰਾ ਲਓ, ਸਤਾਈ ਹਜ਼ਾਰ ਦੀ ਵੱਛੀ ਆ ਜਿਹੜੀ ਦੇ ਦਿਆਂਗੇ ਬਾਈ। ਚੰਗੀ ਆ ਵੱਛੀ, ਸਮੀ ਪਲੀ ਆ, ਕੱਦ ਕਾਠ ਵੀ ਠੀਕ ਆ ਬਾਈ, ਥਣ ਝੋਲੀ ਚੰਗੀ ਆ, ਝੋਲੀ ਕਮਾਲ ਆ ਬਾਈ, ਸਹੀ ਗੱਲ ਆ।
ਬਾਕੀ ਡਾਕਟਰ ਥੱਲੇ ਝੋਲੀ ਝੂਲੀ ਬਹੁਤ ਸਾਫ਼ ਹੈਗੀ ਵੱਛੀ ਦੀ ਤੇ ਬਾਕੀ ਰੰਗ ਰੂਪ ਆ ਜਿਹੜਾ ਤੇ ਸੰਭੀ ਪਲੀ ਆ, ਜਾਨ ਜਿੰਦ ਵਾਲੀ ਹੈਗੀ।
ਹੂੰ, ਚਮਕ ਬਹੁਤ ਆ ਯਾਰ ਵੱਛੀ ਦੀ,
ਬਾਕੀ ਬੱਚੀ ਦੀ ਜਿਹੜੀ ਫੇਸ ਦੀ ਕੁਆਲਿਟੀ ਆ, ਬਿਊਟੀ ਬਹੁਤ ਚੰਗੀ ਹੈਗੀ।
ਸਹੀ ਗੱਲ ਆ।
ਛੱਬੀ ਸਤਾਈ ਕਿਲੋ ਦੀ ਵਾਲੀ ਮਦਰ ਸੀ ਇਹਦੀ।
ਠੀਕ ਆ।
ਹਾਂ, ਛੱਬੀ ਸਤਾਈ ਕਿਲੋ ਦੁੱਧ ਸੀ ਇਹਦੀ ਮਾਂ ਥੱਲੇ।
ਇਹਦੀ ਮਾਂ ਨੇ ਦੁੱਧ ਦਾ ਰਿਕਾਰਡ ਵੀ ਬਾਈ ਚੰਗਾ ਦੱਸਿਆ ਬਾਈ ਨੇ, ਬਹੁਤ ਚੰਗੀ ਵੱਛੀ ਆ। ਅੱਗੇ ਵੀਰੇ ਐਚ ਐਫ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਹੋਊਗੀ ਗਿਆਰਾਂ ਸਾਢੇ ਗਿਆਰਾਂ ਮਹੀਨੇ ਦੀ, ਇਹ ਵੀ ਖੀਰੀ ਵੱਛੀ ਹੈਗੀ।
ਠੀਕ ਆ, ਗਿਆਰਾਂ ਸਾਢੇ ਗਿਆਰਾਂ ਮਹੀਨਿਆਂ ਦੀ ਬਾਈ ਉਮਰ ਆ, ਦੰਦੋਂ ਖੀਰੀ ਆ, ਕੱਦ ਵਧੀਆ ਬਾਈ, ਫੁੱਲ ਕੱਦ ਆ, ਉਮਰ ਦੇ ਹਿਸਾਬ ਨਾਲ ਕੱਦ ਠੀਕ ਆ ਨਾ।
ਹਾਂਜੀ। ਉਮਰ ਦੇ ਹਿਸਾਬ ਨਾਲ ਡਾਕਟਰ ਕੱਦ ਕਾਠ ਪੂਰਾ ਚੰਗਾ, ਵੱਛੀ ਦੀ ਫੇਸ ਦੀ ਬਿਊਟੀ ਕੁਆਲਿਟੀ ਦੇਖੋ।
ਹੂੰ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ।
ਏ ਬੀ ਐਸ ਦੇ ਫਰੀਡਮ ਬੁੱਲ ਦੀ ਵੱਛੀ ਹੈਗੀ।
ਓਕੇ, ਠੀਕ ਆ।
ਤੇ ਬਾਕੀ ਵੱਛੀ ਦਾ ਜਿਹੜਾ ਢਾਂਚਾ, ਰੰਗ ਰੂਪ ਤੇ ਥੱਲੇ ਝੋਲੀ ਝੋਲੀ ਬਹੁਤ ਚੰਗੀ ਆ ਵੱਛੀ ਦੀ।
ਹੂੰ, ਝੋਲੀ ਕਮਾਲ ਦੀ ਦਿਖਾਵਾਂਗੇ ਜ਼ਰੂਰ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ ਬਈ, ਆ ਝੋਲੀ ਕਮਾਲ ਆ, ਦੇਖਣ ਵਾਲੀ ਆ, ਕੱਲਾ ਕੱਲਾ ਥਣ ਬਈ, ਬਲ ਦੇਖੋ ਝੋਲੀ ਦੇ ਲੈ, ਬਲ ਬਹੁਤ ਚੰਗੇ ਦਿਖਾਉਂਦੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ।
ਝੋਲੀ ਤਾਂ ਡਾਕਟਰ ਪੂਰੀ ਚੰਗੀ ਹੈਗੀ, ਬੱਤੀ ਤੇਤੀ ਕਿਲੋ ਵਾਲੀ ਗਾਂ ਦੀ ਵੱਛੀ ਹੈਗੀ ਤੇ ਚਮਕ ਚੁਮਕ ਤੇ ਥੱਲੇ ਝੋਲੀ ਝੋਲੀ ਪੂਰੀ ਚੰਗੀ ਆ ਵੱਛੀ ਇਹ।
ਹੂੰ ਹੂੰ, ਕਿਆ ਬਾਤ ਆ ਯਾਰ।
ਲੈ ਹਲੰਗਾ ਵਰਗੇ ਥਣ ਵਿਖਰੇ ਵਿਖਰੇ ਚਾਰੇ।
ਹੂੰ, ਕੱਲਾ ਕੱਲਾ ਥਣ ਪੂਰੇ ਗੈਪ ਤੇ ਥਣ ਲੱਗ,
ਬਾਕੀ ਸ਼ਾਈਨਿੰਗ ਚਮਕ ਚੁਮਕ ਬਹੁਤ ਚੰਗੀ ਹੈ ਵੱਛੀ 'ਚ। ਮਹੀਨੇ ਕਦੇ ਲਗਭਗ ਵੱਛੀ ਟੀਕਾ ਲੈ ਜੂਗੀ
ਸਹੀ ਗੱਲ ਆ, ਲੈ ਲੂਗੀ ਵੈਸੇ ਤਿਆਰ ਵੀ ਅਜੇ ਮਹੀਨਾ ਸਾਂਭ ਲਏ ਹਨਾ ਤਾਂ ਠੀਕ ਆ।
ਇਹ। ਐ ਡਾਕਟਰ ਜੇ ਮਹੀਨਾ ਸਾਂਭ ਲਏ ਤਾਂ ਵੱਛੀ ਕੱਦ ਵਜਨ ਚੰਗਾ ਕਰ ਜੂਗੀ।
ਸਹੀ ਗੱਲ ਆ। ਕੀ ਮੁੱਲ ਆ ਭਰਾ ਦਾ?
ਮੁੱਲ ਡਾਕਟਰ ਚਾਹੇ ਇਹਦਾ ਵੀ ਬੰਦਾ ਅਠਾਈ ਕਰਾ ਲੇ, ਤੀਹ ਕਰਾ ਲੇ, ਸਤਾਈ ਹਜ਼ਾਰ ਰੁਪਏ ਦੀ ਜਸਨ ਹੋਏ ਦੇ ਦਾਂਗੇ।
ਠੀਕ ਆ ਬਾਈ, ਸਤਾਈ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ ਜਾਏ।
ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਮੈਂ ਕਹਿੰਦਾ ਨਗੀਨਾ ਹੀ ਆ ਬਾਈ। ਹਾਂ ਹੂੰ ਠੀਕ ਆ।
ਮੈਂ ਨਗੀਨਾ ਜਾਵਾਂ ਡਾਕਟਰ, ਦੰਦੋਂ ਪਿਓਰ ਦੋ ਦੰਦ ਆ। ਹਾਂਜੀ,
ਦੰਦੋਂ ਬਾਈ ਪਿਓਰ ਦੋ ਦੰਦ, ਫੁੱਲ ਕੱਦ ਆ ਬਾਈ, ਜਿੰਨਾ ਕਹਿ ਦੋ ਫੁੱਲ ਕੱਦ ਆ।
ਮੈਂ ਕਿਹਾ ਡਾਕਟਰ ਕੱਦ, ਬੈੱਡ, ਕੁਆਲਿਟੀ ਵੱਛੀ ਦਾ ਅੰਤ ਹੀ ਕੋਈ ਨਹੀਂਗਾ।
ਹੂੰ ਹੂੰ ਸਹੀ ਗੱਲ ਆ। ਤੋਰਾ ਤਾਰਾ ਵੀ ਕਮਾਲ ਦਾ,
ਤੋਰਾ ਤਾਰਾ ਤੇ ਜਿਹੜੀ ਕੁਆਲਿਟੀ ਆ ਵੱਛੀ ਦੀ ਉਹ ਦੇਖੋ ਤੁਸੀਂ, ਢਾਂਚਾ ਤੇ ਜਿਹੜੀ ਵੱਛੀ ਦੀ ਬਿਊਟੀ ਆ ਉਹ ਦੇਖੋ।
ਢਾਂਚਾ ਬਹੁਤ ਚੰਗਾ ਯਾਰ ਹਨਾ। ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਰੰਗ ਰੂਪ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕਿਸੇ ਪਾਸੋਂ ਬਈ ਕੋਈ ਘਾਟ ਨਹੀਂ ਲੱਗਦੀ ਹਨਾ।
ਡਾਕਟਰ ਇਹਦੇ ਅੱਜ ਬੱਤੀ ਦਿਨ ਟੀਕਾ ਲੱਗੇ ਨੂੰ ਹੋ ਗਏ।
ਓਕੇ
ਹਾਂਜੀ, ਪਾਈਪਰ ਦਾ ਟੀਕਾ ਲੱਗਿਆ ਇਹਦੇ ਤੇ ਖੁਦੇ ਪੈਨੀ ਮੇਕਰ ਦੀ ਹੈਗੀ।
ਠੀਕ ਆ, ਠੀਕ ਆ।
ਹਾਂਜੀ,
ਚੰਗੇ ਸੀਮਨ ਦੀ ਆ, ਚੰਗਾ ਸੀਮਨ ਬਾਈ ਨੇ ਅੱਗੇ ਲਗਵਾਇਆ ਇਹਦੇ।
ਆਪਣੇ ਕੋਲੇ ਡਾਕਟਰ ਸਾਰੀ ਵੀਡੀਓ ਹੈਗੀ ਆ ਵੱਛੀਆਂ ਦੀ ਫਾਰਮ 'ਚ ਇਹਨਾਂ ਦੀ, ਆਪਾਂ ਜਿਵੇਂ ਕਹਿੰਦਾ ਸਾਰੀ ਡਿਟੇਲ ਦੇ ਦਾਂਗੇ ਕੱਲੀ ਕੱਲੀ।
ਠੀਕ ਆ।
ਬਾਕੀ ਜਾਨ ਜਾਂਦ ਸਮੀ ਪਲੀ ਤੇ ਥੱਲੇ ਝੋਲੀ ਝੂਲੀ ਦਾ ਅੰਤ ਕੋਈ ਨਹੀਂਗਾ,
ਹੂੰ ਸਹੀ ਹੈ। ਝੋਲੀ ਦਿਖਾ ਦੇ, ਝੋਲੀ ਕਮਾਲ ਆ ਹਨਾ।
ਚਾਰ ਹੀ ਥਣ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਲੈ ਬਾਈ ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਬਾਕੀ ਪਿੱਠ ਪੁੜੇ ਦੀ ਡਾਕਟਰ ਜਿਹੜੀ ਚੜਾਈ ਆ ਵੱਛੀ ਦੀ ਉਹ ਬਹੁਤ ਚੰਗੀ ਹੈਗੀ ਤਾਂ ਤੋਂ,
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਇਹਦਾ ਜਾਇਜ਼?
ਤੇ ਪੈਨੀ ਮੇਕਰ ਦੀ ਖੁਦ ਹੈਗੀ, ਚੈਂਪੀਅਨ ਦੀ ਇਹਦੀ ਮਦਰ ਸੀਗੀ ਤੇ ਸੈਂਤੀ ਅਠੱਤੀ ਕਿਲੋ ਦੁੱਧ ਸੀ ਇਹਦੀ ਮਾਂ ਥੱਲੇ।
ਹੂੰ ਠੀਕ ਆ, ਠੀਕ ਆ ਬਾਈ।
ਮੁੱਲ ਤਾਂ ਡਾਕਟਰ ਚਾਹੇ ਪੈਂਤੀ ਕਰਾ ਲਓ, ਚਾਲੀ ਕਰਾ ਲਓ, ਤਾਂ ਵੀ ਥੋੜਾ ਬੱਤੀ ਹਜ਼ਾਰ ਦੀ ਆਪਾਂ ਵੱਛੀ ਦੇ ਦਾਂਗੇ ਇਹ।
ਹੂੰ ਠੀਕ ਆ।
ਹਾਂਜੀ, ਵੱਛੀ ਚੰਗ
ਮੁੱਲ ਕਰਾਉਣਾ ਬਾਈ ਕਹਿੰਦਾ ਪੈਂਤੀ ਕਰਾ ਲਓ, ਚਾਲੀ ਕਰਾ ਲਓ, ਬੱਤੀ ਹਜ਼ਾਰ ਦੀ ਵਹਿੜਾ ਦੇ ਦਿਆਂਗੇ ਬਾਈ। ਫੁੱਲ ਕੱਦ ਆ, ਰੰਗ ਰੂਪ ਬਹੁਤ ਚੰਗਾ, ਥਣ ਝੋਲੀ ਚੰਗੀ ਆ।
ਰੰਗ ਰੂਪ ਤੇ ਡਾਕਟਰ ਪਲੀ ਪੁਲੀ ਜਾਨ ਜਾਂਦਾ ਸਮੀ ਪਲੀ ਬਹੁਤ ਚੰਗੀ ਹੈਗੀ। ਆਹ ਦੇਖ ਲਓ ਹੁਣ ਤੁਸੀਂ, ਕੱਦ ਕਾਠ ਨਹੀਂ ਛੋਟਾ ਹੈਗਾ ਵੱਛੀ ਦਾ,
ਹੂੰ ਸਹੀ ਗੱਲ ਆ ਬਾਈ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਪਰਲੇ ਪਾਸੇ ਖੜਾ, ਕੱਦ ਐਡਾ ਵੱਡਾ ਬਾਈ, ਮੂੰਹੋਂ ਦੋ ਦੰਦ ਆ ਨਾ।
ਮੂੰਹੋਂ ਦੋ ਦੰਦ ਦਾ ਡਾਕਟਰ।
ਹੂੰ ਸਨੱਖ ਪੁਣਾ ਬਾਈ ਵੜ ਦੇ ਵਿੱਚ ਬਹੁਤ ਆ। ਝੋਲੀ ਕਮਾਲ ਦੀ, ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ, ਵਜਣ ਵਾਲੀ ਆ ਬਾਈ, ਫੁੱਲ ਕੱਦ ਲੈ ਕੇ ਜਾਊਗੀ, ਹਜੇ ਦੋ ਦੰਦ ਆ ਗਈ। ਗੱਭਣ ਆ ਬਾਈ ਨੇ ਦੱਸਿਆ ਬੱਤੀ ਕੁ ਦਿਨਾਂ ਦੀ।
ਬੱਤੀ ਕਿਤਨਾ ਹੀ ਡਾਕਟਰ ਗੱਭਣ ਹੈਗੀ, ਪਰ ਆਪਾਂ ਅੱਜ ਖਾਲੀ ਕਰਕੇ ਦੇਵਾਂਗੇ, ਜਿੱਦੇ ਚੈੱਕ ਪਾਸ ਹੋ ਗਈ ਹਨਾ ਉਹਦਾ ਤੁਹਾਨੂੰ ਪਤਾ ਫਿਰ ਪੰਜਾਹ ਹਜ਼ਾਰ ਦੀ ਵੱਛੀ ਹੈਗੀ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ
ਤੇ ਵੱਛੀ ਜਿਵੇਂ ਕਹਿੰਦਾ ਤਿਆਰ ਹੋਈ ਵੀ ਸਵਾ ਲੱਖ ਦੀ ਵਿਕਣੀ ਹੈਗੀ। ਕੱਦ ਕਾਠ ਬੰਨਿਓ, ਰੰਗ ਰੂਪ ਕੰਨਿਓ ਕੋਈ ਘਾਟ ਨੀ ਗੀ, ਜਾਨ ਜੰਦ ਚੰਗੀ ਆ ਵੱਛੀ 'ਚ।
ਸਹੀ ਗੱਲ ਆ। ਹੂੰ ਨਾਗਸੀ ਭਰਾ ਕੋਲੇ ਤਿੰਨ ਬਾਈ, ਤਿੰਨ।
ਨਾਗ ਡਾਕਟਰ ਤਿੰਨ ਆ ਗਏ, ਜੇ ਕੋਈ ਤਿੰਨੇ ਇਕੱਠੀਆਂ ਲਊਗਾ ਤਾਂ ਪੋਹੇ ਦੇ ਹਿਸਾਬ ਨਾਲ ਦੇ ਦਾਂਗੇ, ਇਹ ਨਹੀਂ ਹੈਗਾ ਵੀ ਆਪਾਂ
ਹਾਂਜੀ ਠੀਕ ਆ। ਹੂੰ ਬੱਚੀ ਬਾਈ ਜਰਸੀ ਵੀ ਚੰਗੀ ਆ, ਫੇਸ ਚੰਗਾ।
ਤਿੰਨੇ ਡਾਕਟਰ ਆਪਾਂ ਅੱਸੀ ਹਜ਼ਾਰ ਰੁਪਏ ਦੀਆਂ ਦੇ ਦਾਂਗੇ।
ਅੱਸੀ ਹਜ਼ਾਰ ਦੀਆਂ ਮਾਨਤਾਨ।
ਹਾਂ, ਛਿਆਸੀ ਹਜ਼ਾਰ ਬਣਦਾ ਹੈਗਾ, ਅੱਸੀ ਦੀਆਂ ਦੇ ਦਾਂਗੇ, ਜਾਇਜ਼ ਜਿਹਾ ਮਾਨਤਾਨ ਆਪਾਂ ਫੇਰ ਵੀ ਕਰ ਦਾਂਗੇ।
ਚਲੋ ਸਿਆ ਛਿਆਸੀ ਹਜ਼ਾਰ ਰੁਪਈਆ ਮੰਨਦਾ ਬਾਈ, ਕਹਿੰਦਾ ਅੱਸੀ ਹਜ਼ਾਰ ਦੀਆਂ ਦੇ ਦਿਆਂਗੇ, ਫੇਰ ਵੀ ਵਿੱਚੋਂ ਚਲੋ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਚੰਗੀਆਂ ਨੇ ਬੱਚੀਆਂ ਕੁਆਲਿਟੀ ਵਾਲੀਆਂ ਬਾਈ। ਧੰਨਵਾਦ ਵੀਰੇ।